ਨਮਸਕਾਰ ਦੋਸਤੋ, The Information 'ਚ ਤੁਹਾਡਾ ਸਵਾਗਤ ਹੈ। ਹੁਣੇ-ਹੁਣੇ ਖਬਰ ਮਿਲੀ ਹੈ, ਪਿੰਡ ਸਾਬੂਆਣੇ ਦੇ ਨਜ਼ਦੀਕ ਜਿਹੜੀ ਗਿੱਦੜਬਾਹਾ ਮਾਈਨਰ ਹੈ, ਉਹ ਅ, ਸੇਮਨਾਲਾ ਹੈ, ਉਹ ਟੁੱਟ ਚੁੱਕਿਆ ਹੈ, ਜਿਨ ਦੀਆਂ ਸਿੱਧੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਇਹ ਪਿੰਡ ਫਾਜ਼ਿਲਕਾ ਦਾ ਪਿੰਡ ਸਾਬੂਆਣਾ ਪੈਂਦਾ, ਜਿੱਥੇ ਅ, ਪਿਛਲੇ ਦਿਨਾਂ ਭਾਰੀ ਤਬਾਹੀ ਮੱਚੀ ਸੀ ਇਸੇ ਹੀ ਸੇਮਨਾਲੇ ਦੇ ਕਾਰਨ।
ਗ੍ਰਾਮ ਪੰਚਾਇਤ ਸਾਬੂਆਣਾ।
ਤੇ ਹੁਣ ਇੱਕ ਵਾਰੀ ਫੇਰ ਪਿਛਲੇ ਦੋ ਤਿੰਨ ਦਿਨਾਂ ਚੋਂ ਹੋਈ ਬਾਰਿਸ਼ ਦੇ ਬਾਅਦ ਇਹ ਉਫਾਨ ਤੇ ਸੀਗਾ ਤੇ ਅ, ਇਹ ਨਾਲਾ ਜਿਹੜਾ ਹੈ ਉਹ ਸੇਮ ਨਾਲਾ ਟੁੱਟ ਚੁੱਕਿਆ ਹੈ ਤੇ ਪਾਣੀ ਖੇਤਾਂ 'ਚ ਵੜਨਾ ਸ਼ੁਰੂ ਹੋ ਚੁੱਕਿਆ ਹੈ, ਜਿੰਦੀਆਂ ਸਿੱਧੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਦੋਸਤੋ, ਸਾਡੇ ਕੋਲ ਜਿੰਨੀ ਕੁ ਜਾਣਕਾਰੀ ਆਈ ਹੈ ਉਹ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਔਰ ਅਸੀਂ ਮੌਕੇ ਤੇ ਥੋੜੀ ਦੇਰ 'ਚ ਹੀ ਲਾਈਵ ਹੋ ਕੇ ਤੇ ਤੁਹਾਨੂੰ ਯਥਾ ਸਥਿਤੀ ਦੱਸਾਂਗੇ ਕਿ ਕਿੰਨੇ ਅ, ਕਿੰਨਾ ਕੁ ਨੁਕਸਾਨ ਹੋਇਆ ਹੈ। ਇੱਥੇ ਪੰਚਾਇਤ ਤੇ ਪਿੰਡ ਵਾਸੀਆਂ ਵੱਲੋਂ ਸਮ ਮਿਲ ਕੇ ਇਸ ਪਾੜ ਨੂੰ ਜਿਹੜਾ ਹੈਗਾ ਉਹ ਭਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਇੱਕ ਕਸ਼ਤੀ ਦੇ ਦੁਆਰਾ ਦੂਸਰੇ ਪਾਸੇ ਤੋਂ ਸੈਂਡ ਬੈਗ ਭਰ ਕੇ ਅ, ਜਿੰਨੇ ਵੀ ਅ, ਲੋਕੀ ਕਰ ਸਕਦੇ ਨੇ ਉਹ ਉਹਨੂੰ ਪਾੜ ਨੂੰ ਭਰਨ ਦੀ ਕੋਸ਼ਿਸ਼ ਕਰ ਰਹੇ ਨੇ। ਅ, ਮਿੱਟੀ ਭਰ ਭਰ ਕੇ ਬੈਗਾਂ 'ਚ, ਗੱਟਿਆਂ 'ਚ ਉਹ ਲਗਾਉਂਦੇ ਪਏ ਨੇ ਤੇ ਅਸੀਂ ਮੌਕੇ ਤੇ ਹੋਰ ਥੋੜੀ ਦੇਰ 'ਤੇ ਪਹੁੰਚ ਕੇ ਤੇ ਅ, ਤੁਹਾਨੂੰ ਸਾਰੀਆਂ ਸਿੱਧੀਆਂ ਤਸਵੀਰਾਂ ਹੋਰ ਦਿਖਾਵਾਂਗੇ। ਅ, ਇਹ ਹੁਣੇ ਹੁਣੇ ਦੀ ਖਬਰ ਹੈਗੀ ਹੈ ਕਿ ਸਾਬੂਆਣਾ ਮਾਈਨਰ ਅ, ਸਾਬੂਆਣਾ ਅ, ਦੇ ਕੋਲ ਜਿਹੜੀ ਗਿੱਦੜਬਾਹਾ ਸੇਮ ਨਾਲਾ ਉਹ ਟੁੱਟ ਚੁੱਕਿਆ ਹੈ ਤੇ ਉਹਨੂੰ ਬੰਨਣ ਦੀ ਹਰ ਸੰਭਵ ਕੋਸ਼ਿਸ਼ ਪਿੰਡ ਵਾਸੀ ਤੇ ਬੀਡੀਓ ਦਫ਼ਤਰ ਦਾ ਸਟਾਫ ਵੀ ਪਤਾ ਲੱਗਿਆ ਕਿ ਮੌਕੇ ਤੇ ਮੌਜੂਦ ਹੈ, ਪਹੁੰਚ ਗਿਆ ਹੈ।
ਕਿੱਲਾ ਉਹ ਅੱਗੇ ਪੁਲ ਅੱਗੇ ਤੇ ਪਾਣੀ ਫਿਰ
ਤੇ ਇੱਕ ਪਾਸੇ ਸਤਲੁਜ ਦਰਿਆ ਦੇ ਕਾਰਨ ਫਾਜ਼ਿਲਕਾ ਦਾ ਇੱਕ ਹਿੱਸਾ ਡੁੱਬਿਆ ਪਿਆ ਤੇ ਦੂਸਰੇ ਪਾਸੇ।